ਇਹ ਆ ਵੀ ਸਾਡਾ ਵਾਰਡ ਨੰਬਰ 16 ਆ ਇਹ ਬਿਲਕੁਲ ਨਿਵਾਰਸ ਹੋਇਆ ਪਿਆ ਇੱਥੇ ਕੋਈ ਪ੍ਰਸ਼ਾਸਨ ਕੋਈ ਕਿਸੇ ਕਿਸਮ ਦਾ ਕੋਈ ਇੱਥੇ ਹੈ ਹੀ ਨਹੀਂ ਸਿਸਟਮ ਪਰ ਔਰ ਡੇਂਗੂ ਘਰ ਘਰ ਵਧਦਾ ਜਾ ਰਿਹਾ ਹੈ ਤਕਰੀਬਨ ਪੰਜ ਤੋਂ 6 ਮੌਤਾਂ ਇੱਥੇ ਲਗਾਤਾਰ ਹੋ ਚੁੱਕੀਆਂ ਔਰ ਘਰ ਘਰ ਦੇ ਵਿੱਚ ਡੇਂਗੂ ਫੈਲਿਆ ਦਾ ਇੱਥੇ ਕੋਈ ਸਪਰੇਅ ਵਾਲਾ ਨਹੀਂ ਆ ਰਿਹਾ ਜੇ ਕੋਈ ਸਪਰੇਅ ਵਾਲਾ ਹੁੰਦਾ ਤੇ ਘਰ ਪੁੱਛ ਕੇ ਆਉਂਦਾ ਵੀ ਉਹ ਘਰ ਕਿਦਾ ਆ ਇੱਥੇ ਪਾਰਟੀ ਬਾਜ਼ੀ ਤੋਂ ਉੱਚੇ ਉੱਠ ਕੇ ਗੱਲ ਕਰਨੀ ਚਾਹੀਦੀ ਆ ਇਹ ਆਪਸ ਵਿੱਚ ਕਿਹ ਹੈ ਲੀਡਰਾਂ ਦੀ ਬੰਦੀ ਨਹੀਂ ਇਹ ਗੱਲ ਕਲੀਅਰ ਆ ਕਿਉਂਕਿ ਨਾ ਤੇ ਪਾੜਾ ਸਾਹਿਬ ਦੀ ਬਹਿਲ ਸਾਹਿਬ ਨਾਲ ਬੰਦੀ ਆ ਨਾ ਬਹਿਲ ਸਾਹਿਬ ਦੀ ਪਾੜਾ ਸਾਹਿਬ ਨਾਲ ਨਾ ਬੱਬੇਆ ਸਾਹਿਬ ਨਾਲ ਇਹਨਾਂ ਦੀ ਆਪਸੀ ਜਿਹੜੀ ਲੜਾਈ ਆ ਉਹਦੇ ਵਿੱਚ ਸਾਰੇ ਜਿਹੜੇ ਆ ਸਾਡਾ ਹਲਕਾ ਜਿਹੜਾ ਇਹ ਪੂਰਾ ਪੀਸਿਆ ਜਾ ਰਿਹਾ ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਅਕਲ ਕਰੋ ਸਮਝਦਾਰੀ ਵਰਤੋ ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰਿ ਦੀ ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ ਤੇ ਆ ਜਿਹੜਾ ਹੁਣ ਔਖਾ ਟਾਈਮ ਆ ਇਹਦੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ ਚੱਲਣਾ ਚਾਹੀਦਾ ਮੈਂ ਕਹਿੰਦਾ ਵੀ ਇਹ ਨੌਜਵਾਨ ਮੁੜੇ ਮਰ ਰਹੇ ਨੇ ਆ ਇੱਕ ਸਾਡੇ ਲਾਗੇ ਬਿਲਕੁਲ ਮਾਹੀ ਸਾਹਿਬ ਦੀ ਡੱਟ ਹੋਈ ਆ ਇੱਕ ਪਰਸੋਂ ਮਰਿਆ ਇੱਕ ਆ ਹੁਣ ਜੀ ਅਰਥੀਤ ਯਾਰ ਹੋ ਰਹੀ ਆ ਔਰ ਬਹੁਤ ਹੀ ਮਤਲਬ ਕਿ ਸਿਆਣੇ ਮੁੜੇ ਜਿਹੜੇ ਬਹੁਤ ਹੀ ਅਨਮੈਰਿਡ ਉਹਨਾਂ ਦੀ ਡੱਟ ਹੋ ਰਹੀ ਆ ਔਰ ਘਰ ਘਰ ਬੰਦੇ ਜਿਹੜੇ ਆ ਡੇਂਗੂ ਨਾਲ ਬਿਮਾਰ ਪਏ ਦੇ ਨੇ ਕੋਈ ਪ੍ਰਸ਼ਾਸਨ ਦਾ ਇਹਦੇ ਨਾਲ ਬਿਲਕੁਲ ਧਿਆਨ ਨਹੀਂਗਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਉੱਤੇ ਧਿਆਨ ਦੇਣ ਆਪਸੀ ਲੜਾਈਆਂ ਆਪਸੀ ਫੋਟ ਛੱਡ ਕੇ ਤੇ ਇਸ ਪਾਸੇ ਨੂੰ ਧਿਆਨ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਕੋਰੇ ਮੇਰੇ ਇੰਨਾ ਡੈਂਗੂ ਫੱਲਿਆ ਹੋਇਆ ਹਰ ਘਰ ਚੋਂ ਬੰਦਰਾ ਕੋਈ ਨਾ ਕੋਈ ਬਿਮਾਰ ਪਿਆ ਜੇ ਪ੍ਰਸ਼ਾਸਨ ਮੰਨ ਲਓ ਕੋਈ ਇਹਦੀ ਹਨੇਰੀ ਸੋਚ ਹੈ ਜਿਹੜੇ ਘਰ ਕੋਈ ਡੈਂਗੂ ਹੋਥੋਂ ਹਸਪੀਟਲੋਂ ਆਦਰ ਸੁਨੇਹਾ ਉਦੇ ਘਰ ਹੋ ਗਏ ਚਲੇ ਜਾਂਦੇ ਆ ਕੋਈ ਗੜੀਆਂ ਨਾਰੀਆਂ ਚ ਕੋਈ ਸਪਰੇ ਨਹੀਂ ਆਗਾ ਇਹਦੇ ਚ ਜੋ ਨੌਜਵਾਨਾਂ ਦੀ ਪਰਸੋ ਵੀ ਇੱਕ ਮੋਟਰ ਹੀ ਹੁਣ ਅੱਜ ਕੱਜ ਦੀ ਵੀ ਚਲੀ ਆਫੇ ਹੁਣੇ ਹੀ ਮੋਟਰ ਹੋਈ ਆ ਉਹ ਵੀ ਵਿਚਾਰਾ 25 26 ਸਾਲ ਦਾ ਹੀ ਨੌਜਵਾਨ ਜਿਹਦੀ ਮੋਟਰ ਹੀ ਆ ਆ ਪਿਛੇ 29 30 40 ਘਟ ਘਾੜੀ 4-5 ਮੋਟਰਾਂ ਜਿਹੜੀਆਂ ਅਨਮੈਰਿਡ ਬੱਚਿਆਣੀਆਂ ਹੋਈਆਂ ਇਹਦੇ ਨਾਲੋਂ ਮਰੀਦ ਡਰ ਲੱਗ ਰਿਹਾ ਸਾਰੇ ਘਰ ਸਾਂਨੇ ਪਏ ਐ ਹਲੇ ਸਾਰੀ ਜਿਹੜੀ ਐ ਗਲੀ ਸਾਰੀ ਬੱਚੇ ਜਵਾਨੀਆਂ ਉਹ ਤਾਂ ਸਭ ਸਾਂਮੀਆਂ ਰਹਿ ਜਾਂ ਤੇ ਬਿਮਾਰੀ ਤੋਂ ਮਰੀ ਬਚਣ ਵਾਸਤੇ ਕੋਈ ਮਰੀ ਹੈ ਨਹੀਂ ਕੋਈ ਕੁਝ ਛਿੜਕਣ ਵਾਲਾ ਨਹੀਂ ਹੈ ਕੋਈ ਕਸ਼ਵ ਨਹੀਂ ਹੈਗਾ ਇਹਦੇ ਕਰ ਇਹ ਤਰ੍ਹਾਂ ਰੇਤਨਾ ਕੀ ਕੇ ਵਾਸਤੇ ਇਹੋ ਜੇ ਹਫ਼ਤੇ ਨਾ ਹੋਣ ਇਹਨੂੰ ਰੋਕ ਥਾਂ ਕੀਤੀ ਜਾਵੇ